ਮੇਰਾ ਨਾਮ ਕਮਲਜੀਤ ਸ਼ਾਹੀ, ਮੇਰੇ ਨਾਲ ਮੇਰੇ ਸਾਥੀ ਨੇ ਰੁਪਿੰਦਰ ਸਿੰਘ ਗਿੱਲ, ਤੇ ਅਸੀਂ ਖੇਲੋ ਮਾਸਟਰ ਦੇ ਵਿੱਚ ਜਿਹੜੀਆਂ ਤੀਜੀਆਂ ਹੋਈਆਂ ਨੇ ਨੈਸ਼ਨਲ ਗੇਮਸ ਦਿੱਲੀ ਦੇ ਵਿੱਚ, ਉੱਥੇ ਅਸੀਂ ਪੰਤਾਲੀ ਦੇ ਵਿੱਚ ਤੇ ਪਚਵੰਜਾ ਦੇ ਵਿੱਚ ਦੋ ਟੀਮਾਂ ਪੰਜਾਬ ਵੱਲੋਂ ਗਈਆਂ ਸੀਗੀਆਂ। ਜਿਹੜੀ ਪੰਤਾਲੀ ਦੀ ਟੀਮ ਹੈ, ਉਹਨੇ ਸਿਲਵਰ ਮੈਡਲ ਜਿੱਤਿਆ ਤੇ ਫਸਟ ਉਹਨਾਂ ਦੇ ਵਿੱਚ ਸ਼ਿਮਲੇ ਦੀ ਟੀਮ ਸੀਗੀ ਹਿਮਾਚਲ ਦੀ, ਤੇ ਪਚਵੰਜਾ ਦੇ ਵਿੱਚ ਸਾਡੀ ਟੀਮ ਜਿਹੜੀ ਆ ਗੋਲਡ ਮੈਡਲ ਜਿੱਤ ਕੇ ਆਈ ਹੈ। ਤੇ ਬਾਕੀ ਮੇਰੇ ਸਾਥੀ ਨੇ ਜਿਹੜੇ ਸਾਡੀ ਟੀਮ ਦੇ ਵਿੱਚ ਚਾਰ ਓਲੰਪੀਅਨ ਖੇਡ ਰਹੇ ਸੀਗੇ, ਤੇ ਬੜੀ ਵਧੀਆ ਜਿਹੜੀ ਅਸੀਂ ਇਹ ਗੇਮ ਜਿੱਤ ਕੇ ਆਪਣੇ ਵਾਪਸ ਆਏ ਹਾਂ। ਇਹਦੇ ਵਿੱਚ ਮੈਂ ਇੱਕ ਐਡੀਸ਼ਨ ਕਰਨੀ ਚਾਹੁੰਦਾ ਕਿ ਇਹਦੇ 'ਚ ਸੱਤ ਪਲੇਅਰ ਜਿਹੜੇ ਸੀਗੇ ਸਮਰਾਲੇ ਦੇ ਸੀ। ਮੋਸਟਲੀ ਮੁਕਾਬਲਾ ਜਿਹੜਾ ਪੰਜਾਬ ਦਾ ਸੀਗਾ, ਪਚਵੰਜਾ ਦੇ ਦਾ ਸਾਡੀ ਬਹੁਤ ਅਪਰ ਹੈਂਡ ਸੀਗਾ। ਜਿਹੜਾ ਪਹਿਲਾ ਮੈਚ ਅਸੀਂ ਜਿੱਤਿਆ ਗਿਆਰਾਂ ਜ਼ੀਰੋ ਤੇ ਜਿੱਤਿਆ ਸੀਗਾ, ਤੇ ਫਾਈਨਲ ਦੇ ਵਿੱਚ ਵੀ ਅਸੀਂ ਦੋ ਜ਼ੀਰੋ ਤੇ ਜਿੱਤੇ ਹਾਂ। ਪੰਤਾਲੀ ਦੇ ਵਿੱਚ ਮੁਕਾਬਲਾ ਬਹੁਤ ਸਖਤ ਸੀਗਾ। ਉਹਨਾਂ ਦੀ ਟੀਮ ਤੋਂ ਅਸੀਂ ਇੱਕ ਮੈਚ ਜਿਹੜਾ ਫਾਈਨਲ ਮੈਚ ਲੂਜ਼ ਕੀਤਾ, ਇੱਕ ਜ਼ੀਰੋ ਤੇ ਅਸੀਂ ਹਾਰੇ ਅਤੇ ਸਾਡਾ ਸਿਲਵਰ ਮੈਡਲ ਆਇਆ, ਤੇ ਜਿਹੜਾ ਹਿਮਾਚਲ ਸੀਗਾ ਉਹ ਗੋਲਡ ਲੈ ਕੇ ਪਹਿਲੇ ਨੰਬਰ ਤੇ ਰਿਹਾ।
ਦਿੱਲੀ ਵਿਖੇ ਮਾਸਟਰ ਗੇਮਸ ਹੋਈਆਂ ਨੇ, ਉਹਦੇ ਵਿੱਚ ਸਾਡੇ ਸਮਰਾਲੇ ਸ਼ਹਿਰ ਦੀ ਇਲਾਕੇ ਦੀ ਟੀਮ ਆ ਜਿਹੜੀ ਹਾਕੀ ਦੀ ਪੰਤਾਲੀ ਸਾਲਾਂ ਤੇ ਪਚਵੰਜਾ ਸਾਲਾਂ ਦੀ ਖੇਡਣ ਗਈ ਸੀ। ਉਹਦੇ ਵਿੱਚ ਤੇ ਦੋਨੋਂ ਜਿਹੜੇ ਮੈਡਲ ਆਏ ਨੇ, ਉਹਦੇ ਵਿੱਚ ਮੈਂ ਸਾਰੀ ਟੀਮ ਨੂੰ ਵਧਾਈ ਦੇਣਾ ਚਾਹੁੰਦਾ, ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ, ਆਪਣੀ ਪਾਰਟੀ ਵੱਲੋਂ ਤੇ ਸਮਰਾਲੇ ਇਲਾਕੇ ਵੱਲੋਂ, ਕਿਉਂਕਿ ਜਿਹੜੇ ਖਿਡਾਰੀ ਨੇ ਸਾਰੇ ਮੈਂ ਸਮਝਦਾ ਕਿ ਰਾਸ਼ਟਰੀ ਅੰਤਰਰਾਸ਼ਟਰੀ ਖਿਡਾਰੀ ਨੇ ਸਾਰੇ। ਇਹ ਪਹਿਲਾਂ ਆਸਟ੍ਰੇਲੀਆ ਵੀ ਖੇਡ ਕੇ ਨੇ, ਉੱਥੇ ਵੀ ਮੈਡਲ ਜਿੱਤ ਕੇ ਲੈ ਕੇ ਆਏ ਨੇ। ਔਰ ਵੱਖ-ਵੱਖ ਮੈਂ ਸਮਝਦਾ ਕਿ ਇਹ ਜਿਹੜੇ ਨਗਰਾਂ ਤੋਂ, ਇਲਾਕੇ ਤੋਂ, ਸ਼ਹਿਰ ਤੋਂ ਨੇ ਜਿਹੜੇ ਖਿਡਾਰੀ ਨੇ, ਇਹ ਮੈਂ ਸਮਝਦਾ ਨੌਕਰੀ ਵੀ ਕਰਦੇ ਨੇ, ਟੀਚਰ ਵੀ ਨੇ, ਡਾਕਟਰ ਵੀ ਨੇ। ਵੱਖ-ਵੱਖ ਮੈਂ ਸਮਝਦਾ ਕਿ ਜਿਹੜੇ ਇਹ ਗੇਮਾਂ ਦੇ ਵਿੱਚ ਆਪਣਾ ਭਾਗ ਲੈਂਦੇ ਨੇ, ਇਹਨਾਂ ਨੇ ਮੈਂ ਸਮਝਦਾ ਕਿ ਬਹੁਤ ਵੱਡਾ ਜਿਹੜਾ ਵੱਡਾ ਟੂਰਨਾਮੈਂਟ ਹੋਇਆ ਸੀ, ਉਹਦੇ ਵਿੱਚ ਗੋਲਡ ਮੈਡਲ ਤੇ ਸਿਲਵਰ ਮੈਡਲ ਜਿੱਤ ਗਏ ਨੇ। ਅੱਜ ਇਹਨਾਂ ਦਾ ਸਨਮਾਨ ਰੱਖਿਆ ਗਿਆ ਸਾਰੇ ਇਲਾਕੇ ਵੱਲੋਂ, ਸ਼ਹਿਰ ਵੱਲੋਂ। ਅੱਜ ਇਹਨਾਂ ਦਾ ਸਨਮਾਨ ਕਰਦੇ ਹੋਏ ਅਸੀਂ ਬਹੁਤ ਹੀ ਖੁਸ਼ੀ ਮਹਿਸੂਸ ਕਰਦੇ ਹਾਂ। ਇਹਨਾਂ ਨੂੰ ਲੱਖ ਲੱਖ ਵਧਾਈ।
ਹਾਂਜੀ, ਆਪਣਾ ਨਾਮ ਦੱਸ ਦਿਓ ਸ਼ਾਹੀ ਸਾਹਿਬ, ਅੱਜ ਜਿਹੜਾ ਇਹ ਕੀਤਾ ਵਾ।
ਸਵਾਗਤ ਕੀਤਾ ਗਿਆ ਹਾਕੀ ਟੀਮ ਦਾ, ਕੀ ਕਹਿਣਾ ਚਾਹੋਗੇ?
ਪੰਜਾਬ।
ਮੈਂ ਐਡਵੋਕੇਟ ਦਿਲਜੀਤ ਸਿੰਘ ਸ਼ਾਹੀ। ਅੱਜ ਸਾਨੂੰ ਬਹੁਤ ਖੁਸ਼ੀ ਹੋਈ ਹੈ ਕਿ ਸਮਰਾਲੇ ਸ਼ਹਿਰ ਦੇ ਨੌ ਪਲੇਅਰ, ਜਿਨ੍ਹਾਂ ਚੋਂ ਦਸਵਾਂ ਪਲੇਅਰ ਪਿੰਡ ਰਾਮਪੁਰ ਨੇੜੇ ਉਹਦਾ ਸੀਗਾ, ਤੇ ਉਹ ਦਿੱਲੀ ਤੋਂ ਪਚਵੰਜਾ ਸਾਲ ਦੀ ਟੀਮ ਔਰ ਪੰਤਾਲੀ ਸਾਲ ਵਾਲੀ ਟੀਮ ਦੇ ਵਿੱਚ ਗੋਲਡ ਔਰ ਸਿਲਵਰ ਮੈਡਲ ਲੈ ਕੇ ਆਏ ਨੇ। ਇਹ ਤੀਜਾ ਖੇਲੋ ਭਾਰਤ ਜਿਹੜਾ ਅ, ਉੱਥੇ ਮੈਚ ਹੋਇਆ ਸੀਗਾ, ਉਹਦੇ ਵਿੱਚੋਂ ਉਹ ਇਹਨਾਂ ਨੇ ਸਾਰੇ ਇੰਡੀਆ ਦੇ ਵਿੱਚੋਂ ਇਹ ਗੋਲਡ ਜਿੱਤਿਆ ਹੈਗਾ ਔਰ ਸਮਰਾਲੇ ਦੀ ਉਹ ਸਾਰੀ ਟੀਮ ਸੀਗੀ। ਇਸ ਕਰਕੇ ਸਮਰਾਲੇ ਇਲਾਕੇ ਦੇ ਲੋਕਾਂ ਦਾ ਅ, ਇਹ ਫਰਜ਼ ਬਣਦਾ ਸੀਗਾ ਕਿ ਇਸ ਟੀਮ ਦੇ ਆਉਣ ਤੇ ਉਹਨਾਂ ਦਾ ਸਵਾਗਤ ਕਰੀਏ। ਇਸੇ ਕਰਕੇ ਅੱਜ ਜਿਹੜਾ ਫੰਕਸ਼ਨ ਕੀਤਾ ਹੈਗਾ ਅਸੀਂ ਔਰ ਅ, ਇਸ ਅ, ਸਵਾਗਤ ਦੇ ਵਿੱਚ ਸਾਡੇ ਨਾਲ ਅ, ਸਾਬਕਾ ਐਮਐਲਏ ਜਗਜੀਵਨ ਸਿੰਘ ਖੀਰਨੀਆਂ, ਕਰਨਵੀਰ ਸਿੰਘ ਢਿੱਲੋਂ, ਸਰਦਾਰ ਅਮਰੀਕ ਸਿੰਘ ਢਿੱਲੋਂ ਔਰ ਅ, ਜਗਤਾਰ ਸਿੰਘ ਐਮਐਲਏ ਮੌਜੂਦਾ ਨੇ, ਉਹ ਸ਼ੁਭ ਕਾਮਨਾਵਾਂ ਭੇਜੀਆਂ ਹੈਗੀਆਂ ਨੇ। ਉਹ ਉਹ ਆ ਮੂਹਰੇ ਹੋ ਕੇ ਉਹਨਾਂ ਨੇ ਸਵਾਗਤ ਕੀਤਾ। ਮੈਨੂੰ ਲੱਗਦੀ ਹੈ ਅ, ਸਾਰੇ ਸਮਰਾਲੇ ਵੱਲੋਂ ਮੈਂ ਫਿਰ ਤੋਂ ਸਾਰੇ ਪਲੇਅਰਾਂ ਨੂੰ ਬਹੁਤ ਬਹੁਤ ਮੁਬਾਰਕ ਪੇਸ਼ ਕਰਦਾ। ਆ ਦੇਖੋ।